ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ joe biden ਨੇ ਕਿਹਾ ਕਿ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ 2024 ਦੀਆਂ ਚੋਣਾਂ ਦੇ ਨਤੀਜਿਆਂ ਨੂੰ ਸਵੀਕਾਰ ਨਹੀਂ ਕਰਨਗੇ। ਬਾਇਡਨ ਨੇ CNN ਤੇ ਇੱਕ ਇੰਟਰਵਿਊ 'ਚ ਕਿਹਾ, ਉਹ ਚੋਣ ਦੇ ਨਤੀਜੇ ਨੂੰ ਸਵੀਕਾਰ ਨਹੀਂ ਕਰ ਸਕਦਾ। ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਉਹ ਨਹੀਂ ਕਰੇਗਾ। ਬਾਇਡਨ ਮਿਲਵਾਕੀ ਜਰਨਲ ਸੈਂਟੀਨੇਲ 'ਚ ਇੱਕ ਇੰਟਰਵਿਊ ਪਿਛਲੇ ਹਫ਼ਤੇ ਟਰੰਪ ਦੀਆਂ ਟਿੱਪਣੀਆਂ ਬਾਰੇ ਇੱਕ ਸਵਾਲ ਦਾ ਜਵਾਬ ਦੇ ਰਹੇ ਸਨ। ਬਾਇਡਨ ਦੀ ਮੁਹਿੰਮ ਤੇ ਵਾਈਟ ਹਾਊਸ ਨੇ ਪਹਿਲਾਂ ਟਰੰਪ ਦੇ ਬਿਆਨ ਤੇ ਪ੍ਰਤੀਕਿਰਿਆ ਦਿੱਤੀ ਅਤੇ ਬਾਇਡਨ ਨੇ ਪਹਿਲਾਂ ਟਰੰਪ ਨੂੰ ਲੋਕਤੰਤਰ ਲਈ ਖਤਰੇ ਵਜੋਂ ਪੇਂਟ ਕੀਤਾ। ਬੁੱਧਵਾਰ ਨੂੰ ਉਸ ਦੇ ਦਾਅਵੇ ਨੇ ਸਿੱਧੇ ਤੌਰ ਤੇ ਭਵਿੱਖਬਾਣੀ ਕੀਤੀ ਕਿ ਟਰੰਪ ਨਵੰਬਰ 'ਚ ਕਿਵੇਂ ਵਿਵਹਾਰ ਕਰ ਸਕਦੇ ਨੇ। ਬਾਇਡਨ ਮੁਹਿੰਮ ਦੇ ਬੁਲਾਰੇ ਜੇਮਜ਼ ਸਿੰਗਰ ਨੇ ਪਿਛਲੇ ਹਫ਼ਤੇ ਟਰੰਪ ਦੀਆਂ ਟਿੱਪਣੀਆਂ ਬਾਰੇ ਇੱਕ ਬਿਆਨ 'ਚ ਕਿਹਾ, ਟਰੰਪ ਸੰਵਿਧਾਨ ਲਈ ਖਤਰਾ ਹੈ ਤੇ ਸਾਡੇ ਲੋਕਤੰਤਰ ਲਈ ਖਤਰਾ ਹੈ। ਹਾਲ ਹੀ ਦੇ ਇੰਟਰਵਿਊਜ਼ 'ਚ ਟਰੰਪ ਨੇ ਚੋਣ ਨਤੀਜਿਆਂ ਤੇ ਸਵਾਲ ਚੁੱਕਣ ਦਾ ਦੁੱਗਣਾ ਕਰ ਦਿੱਤਾ ਹੈ। ਲੈਂਕੈਸਟਰ, ਪੈਂਸਿਲਵੇਨੀਆ ਦੇ NBC affiliate WGAL ਨਾਲ ਮੰਗਲਵਾਰ ਨੂੰ ਇੱਕ ਇੰਟਰਵਿਊ 'ਚ ਪੁੱਛੇ ਜਾਣ ਤੇ ਕਿ ਕੀ ਉਹ ਸੋਚਦੇ ਨੇ ਕਿ ਉਸ ਨੂੰ 2020 ਦੀਆਂ ਚੋਣਾਂ ਦੇ ਨਤੀਜਿਆਂ ਨੂੰ ਸਵੀਕਾਰ ਕਰਨਾ ਚਾਹੀਦਾ ਸੀ, ਤਾਂ ਟਰੰਪ ਨੇ ਕਿਹਾ, ਨਹੀਂ, ਇਹ ਇੱਕ ਭਿਆਨਕ ਗੱਲ ਹੋਵੇਗੀ। ਉਹਨਾਂ ਨੇ ਬਾਅਦ 'ਚ ਅੱਗੇ ਕਿਹਾ ਕਿ ਜੇਕਰ ਨਿਰਪੱਖ ਤੇ ਸੁਤੰਤਰ ਚੋਣਾਂ ਨਹੀਂ ਹੁੰਦੀਆਂ, ਤੁਹਾਡੇ ਕੋਲ ਹਮੇਸ਼ਾ ਉਹਨਾਂ ਨੂੰ ਚੁਣੌਤੀ ਦੇਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਟਾਈਮ ਮੈਗਜ਼ੀਨ ਨਾਲ ਪਿਛਲੇ ਮਹੀਨੇ ਇੱਕ ਇੰਟਰਵਿਊ 'ਚ ਟਰੰਪ ਤੋਂ ਪੁੱਛਿਆ ਗਿਆ ਸੀ ਕਿ ਜੇਕਰ ਉਹ ਚੋਣ ਹਾਰ ਜਾਂਦੇ ਨੇ ਤਾਂ ਸਿਆਸੀ ਹਿੰਸਾ ਦੀ ਸੰਭਾਵਨਾ ਹੈ। ਉਧਰ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਮੁਸੀਬਤਾਂ ਘੱਟ ਹੋਣ ਦਾ ਸੰਕੇਤ ਨਹੀਂ ਦੇ ਰਹੀਆਂ। ਅਮਰੀਕਾ ਦੀ ਮਸ਼ਹੂਰ ਅਡਲਟ ਸਟਾਰ ਸਟੋਰਮੀ ਡੈਨੀਅਲਸ ਨੇ ਇਸ ਮਾਮਲੇ 'ਚ ਟਰੰਪ ਖਿਲਾਫ ਅਦਾਲਤ 'ਚ ਗਵਾਹੀ ਦਿੱਤੀ ਹੈ। ਸਟੋਰਮੀ ਨੇ ਅਦਾਲਤ ਨੂੰ ਟਰੰਪ ਨਾਲ ਆਪਣੇ ਜਿਨਸੀ ਸਬੰਧਾਂ ਉੱਤੇ ਚੁੱਪ ਰਹਿਣ ਦੇ ਬਦਲੇ ਮਿਲੇ ਪੈਸਿਆਂ ਬਾਰੇ ਦੱਸਿਆ। ਮੀਡੀਆ ਰਿਪੋਰਟਸ ਮੁਤਾਬਕ ਡੋਨਾਲਡ ਟਰੰਪ ਨੇ 2006 'ਚ ਸਟੋਰਮੀ ਡੈਨੀਅਲਸ ਨਾਲ ਸਰੀਰਕ ਸਬੰਧ ਬਣਾਏ ਸਨ। ਬਾਅਦ 'ਚ ਸਟੋਰਮੀ ਉਸ ਘਟਨਾ ਨੂੰ ਜਨਤਕ ਕਰਨ ਦੀ ਧਮਕੀ ਦੇ ਰਹੀ ਸੀ। ਟਰੰਪ ਨੂੰ ਅਜੇ ਤੱਕ ਡੈਨੀਅਲਸ ਨੂੰ $130,000 ਦੀ ਅਦਾਇਗੀ ਨੂੰ ਛੁਪਾਉਣ ਲਈ ਕਾਰੋਬਾਰੀ ਰਿਕਾਰਡਜ਼ ਨੂੰ ਝੂਠਾ ਕਰਨ ਦਾ ਦੋਸ਼ੀ ਨਹੀਂ ਠਹਿਰਾਇਆ ਗਿਆ ਹੈ। ਏਜੰਸੀ ਮੁਤਾਬਕ ਇਸ ਮਾਮਲੇ 'ਚ ਡੋਨਾਲਡ ਟਰੰਪ ਦਾ ਰੁਖ ਸਟੋਰਮੀ ਡੈਨੀਅਲਸ ਤੋਂ ਹਮੇਸ਼ਾ ਵੱਖਰਾ ਰਿਹਾ ਹੈ। ਉਸ ਨੇ ਡੈਨੀਅਲਸ ਨਾਲ ਸਰੀਰਕ ਸਬੰਧ ਬਣਾਉਣ ਤੋਂ ਇਨਕਾਰ ਕੀਤਾ, ਹਾਲਾਂਕਿ ਸਟੋਰਮੀ ਲਗਾਤਾਰ ਦਾਅਵਾ ਕਰ ਰਹੀ ਹੈ ਕਿ ਟਰੰਪ ਨੇ ਚੁੱਪ ਰਹਿਣ ਲਈ ਉਸ ਨੂੰ ਚੰਗੀ ਰਕਮ ਅਦਾ ਕੀਤੀ ਸੀ। ਇਸ ਦੀ ਵਜ੍ਹਾ ਇਹ ਸੀ ਕਿ ਟਰੰਪ 2016 'ਚ ਰਾਸ਼ਟਰਪਤੀ ਅਹੁਦੇ ਦੀ ਦੌੜ 'ਚ ਸਨ। ਪੋਰਨ ਸਟਾਰ ਨੇ ਅਦਾਲਤ ਨੂੰ ਦੱਸਿਆ ਕਿ ਜਦੋਂ ਉਸਨੇ ਟਰੰਪ ਨੂੰ ਪਹਿਲੀ ਵਾਰ ਦੇਖਿਆ ਤਾਂ ਉਸਨੇ ਰੇਸ਼ਮੀ ਪਜਾਮਾ ਪਾਇਆ ਹੋਇਆ ਸੀ। ਸਟੋਰਮੀ ਡੈਨੀਅਲਸ ਨੇ ਟਰੰਪ ਨੂੰ ਆਪਣਾ ਪਹਿਰਾਵਾ ਬਦਲਣ ਲਈ ਕਿਹਾ, ਜਿਸ ਤੇ ਉਹ ਨਿਮਰਤਾ ਨਾਲ ਸਹਿਮਤ ਹੋ ਗਿਆ। ਡੈਨੀਅਲਸ ਨੇ ਕਿਹਾ, ਟਰੰਪ ਨੇ ਮੈਨੂੰ ਅਡਲਟ ਇੰਡਸਟਰੀ 'ਚ ਮੇਰੇ ਕਰੀਅਰ ਬਾਰੇ ਪੁੱਛਿਆ। ਉਸਨੇ ਪੁੱਛਿਆ ਕਿ ਕੀ ਮੇਰੀ ਜਿਨਸੀ ਰੋਗਾਂ ਲਈ ਟੈਸਟ ਕੀਤਾ ਗਿਆ ਸੀ। ਟਰੰਪ ਦੀ ਪਤਨੀ ਮੈਲਾਨੀਆ ਨੂੰ ਲੈ ਕੇ ਵੀ ਛੋਟੀ ਜਿਹੀ ਚਰਚਾ ਹੋਈ। ਟਰੰਪ ਨੇ ਦੱਸਿਆ ਕਿ ਦੋਵੇਂ ਅਲੱਗ-ਅਲੱਗ ਕਮਰੇ 'ਚ ਸੌਂਦੇ ਨੇ।
ਬਾਲਗ ਸਟਾਰ ਨੇ ਗਵਾਹੀ ਦਿੱਤੀ ਕਿ ਟਰੰਪ ਨੇ ਜਾਂਦੇ ਸਮੇਂ ਉਸ ਨੂੰ ਹਨੀ ਬੰਚ ਬੁਲਾਇਆ ਤੇ ਜਲਦੀ ਹੀ ਮਿਲਣ ਦਾ ਵਾਅਦਾ ਕੀਤਾ। ਟਰੰਪ ਨਾਲ ਉਹਨਾਂ ਦੀ ਆਖਰੀ ਮੁਲਾਕਾਤ 2011 'ਚ ਹੋਈ ਸੀ। ਡੈਨੀਅਲਸ ਨੇ ਕਿਹਾ ਕਿ ਉਸ ਨੂੰ ਆਪਣੇ ਏਜੰਟ ਤੋਂ ਪਤਾ ਲੱਗਾ ਕਿ ਟਰੰਪ ਨਾਲ ਉਸ ਦੀ ਮੁਲਾਕਾਤ ਦੀ ਕਹਾਣੀ ਇੱਕ ਮੈਗਜ਼ੀਨ 'ਚ ਪ੍ਰਕਾਸ਼ਿਤ ਹੋਈ ਸੀ। ਕੈਨੇਡਾ 'ਚ 75% ਗਰੋਸਰੀ ਕਾਰੋਬਾਰ ਤੇ 5 ਕੰਪਨੀਆਂ ਕਾਬਜ਼ ਨੇ, ਜਦਕਿ ਅਮਰੀਕਾ 'ਚ 75% ਗਰੋਸਰੀ ਕਾਰੋਬਾਰ ਦੀ ਹਿੱਸੇਦਾਰੀ 20 ਕੰਪਨੀਆਂ 'ਚ ਵੰਡੀ ਹੋਈ ਹੈ। ਪੰਜ ਵੱਡੀਆਂ ਕੰਪਨੀਆਂ ਦੀ ਮੌਜੂਦਗੀ 'ਚ ਆਪਣੀ ਥਾਂ ਬਣਾਉਣਾ ਕਿਸੇ ਨਵੀਂ ਕੰਪਨੀ ਲਈ ਚੁਣੌਤੀ ਹੋਵੇਗੀ। ਇਸੇ ਤਰੀਕੇ ਨਾਲ 20 ਕੰਪਨੀਆਂ 'ਚ ਵੀ। ਅਸਲ 'ਚ ਫੈਡਰਲ ਸਰਕਾਰ ਕੈਨੇਡਾ 'ਚ ਵੱਧਦੀ ਭੋਜਨ ਮਹਿੰਗਾਈ ਨਾਲ ਨਜਿੱਠਣ ਦੇ ਲਈ ਕੁਝ ਵਿਦੇਸ਼ੀ ਗਰੋਸਰੀ ਕੰਪਨੀਆਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕੁਝ ਭੋਜਨ ਉਦਯੋਗ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸਿਰਫ ਜੁਮਲੇਬਾਜ਼ੀ ਹੈ ਤੇ ਇਸ ਚੀਜ਼ ਨੂੰ ਅਮਲੀ ਜਾਮਾ ਪਹਿਨਾਉਣਾ ਬਹੁਤ ਮੁਸ਼ਕਲ ਹੈ। ਮਾਹਿਰਾਂ ਨਾਲ ਗੱਲ ਕਰਨ ਤੇ ਇਸ ਦੇ ਕਈ ਕਾਰਨ ਉੱਭਰ ਕੇ ਸਾਹਮਣੇ ਆਉਂਦੇ ਨੇ। ਪਹਿਲਾ ਕਾਰਨ ਤਾਂ ਕੈਨੇਡਾ ਦਾ ਆਕਾਰ ਹੈ। ਇੰਨੇ ਵੱਡੇ ਮੁਲਕ ਦੇ ਵਿੱਚ ਗਰੋਸਰੀ ਚੇਨ ਚਲਾਉਣ ਲਈ ਵੱਡੇ ਪੱਧਰ ਦਾ ਡਿਸਟ੍ਰੀਬਿਊਸ਼ਨ ਨੈਟਵਰਕ ਅਤੇ ਵਰਕਰਾਂ ਦੀ ਲੋੜ ਪਵੇਗੀ, ਜਿਸ ਦਾ ਅਰਥ ਹੈ ਵਧੇਰੇ ਲਾਗਤ। ਇਸ ਤੋਂ ਇਲਾਵਾ ਕੈਨੇਡਾ ਦੀ ਆਬਾਦੀ ਵੀ ਬਹੁਤ ਘੱਟ ਹੈ, ਜਿਸ ਦਾ ਮਤਲਬ ਹੈ ਕਿ ਬਹੁਤ ਵੱਡੇ ਨਿਵੇਸ਼ ਤੋਂ ਬਾਅਦ ਵੀ ਕੰਪਨੀਆਂ ਨੂੰ ਓਨੇ ਗ੍ਰਾਹਕ ਨਹੀਂ ਲੱਭਣੇ ਤੇ ਉਹਨਾਂ ਦੀ ਕਮਾਈ ਘੱਟ ਹੋਵੇਗੀ। ਅਮਰੀਕਾ ਨੇ ਜੇਲ੍ਹ 'ਚ ਬੰਦ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਸਣੇ ਦੇਸ਼ ਦੇ ਸਾਰੇ ਕੈਦੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਤੇ ਜ਼ੋਰ ਦਿੱਤਾ ਹੈ। ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਤਰਜਮਾਨ ਮੈਥਿਊ ਮਿਲਰ ਨੇ ਇੱਕ ਪ੍ਰੈਸ ਮਿਲਣੀ ਦੌਰਾਨ ਅਮਰੀਕੀ ਰਾਜਦੂਤ ਡੋਨਲਡ ਬਲੂਮ ਅਤੇ ਵਿਰੋਧੀ ਧਿਰ ਦੇ ਨੇਤਾ ਅਯੂਬ ਖਾਨ ਸਣੇ ਪਾਕਿਸਤਾਨ ਤਹਿਰੀਕੇ ਇਨਸਾਫ ਦੇ ਆਗੂਆਂ ਦਰਮਿਆਨ ਮੀਟਿੰਗ ਦੀ ਗੱਲ ਸਵੀਕਾਰ ਕੀਤੀ। ਉਹਨਾਂ ਕਿਹਾ ਕਿ ਅਮਰੀਕੀ ਰਾਜਦੂਤ ਨੇ ਵਿਰੋਧੀ ਧਿਰ ਦੇ ਨੇਤਾ ਤੇ ਪੀਟੀਆਈ ਦੇ ਹੋਰ ਸੀਨੀਅਰ ਆਗੂਆਂ ਦੇ ਨਾਲ ਇਸਲਾਮਾਬਾਦ ਨੂੰ ਅਮਰੀਕੀ ਆਰਥਿਕ ਸਮਰਥਨ ਜਾਰੀ ਰੱਖਣ ਸਣੇ ਦੁਵੱਲੇ ਸਬੰਧਾਂ ਲਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ। ਡਾਨ ਨਿਊਜ਼ ਦੀ ਖਬਰ ਮੁਤਾਬਕ ਮਿਲਰ ਨੇ 71 ਸਾਲਾ ਖਾਨ ਖਿਲਾਫ ਮਨਘੜੰਤ ਦੋਸ਼ਾਂ ਦੇ ਦਾਅਵਿਆਂ ਤੇ ਪੀਟੀਆਈ ਨਾਲ ਗੱਲਬਾਤ ਨੂੰ ਲੈ ਕੇ ਅਮਰੀਕਾ ਦਾ ਸਿਆਸੀ ਨਿਰਪੱਖ ਬਣਾ ਕੇ ਰੱਖਣਾ ਸੰਬੰਧੀ ਆਪਣਾ ਰੁਖ ਦੁਹਰਾਇਆ। ਉਹਨਾਂ ਕਿਹਾ, ਸਾਡਾ ਰੁਖ ਪਹਿਲਾਂ ਵਰਗਾ ਹੀ ਹੈ, ਅਸੀਂ ਪਾਕਿਸਤਾਨ 'ਚ ਚੋਣਾਂ ਤੇ ਕੋਈ ਰੁਖ ਨਹੀਂ ਅਪਣਾਉਂਦੇ। ਅਮਰੀਕਾ ਦਾ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਬੀਤੇ ਦਿਨ ਮਿਸੂਰੀ ਦੇ ਇੱਕ ਬਜ਼ੁਰਗ ਪਤੀ ਨੇ ਆਪਣੀ ਬਿਮਾਰ ਪਤਨੀ ਦੀ ਹੱਤਿਆ ਕਰਨ ਦਾ ਦੋਸ਼ ਅਦਾਲਤ 'ਚ ਕਬੂਲ ਕੀਤਾ। ਦੋਸ਼ ਕਬੂਲ ਕਰਨ ਤੋਂ ਬਾਅਦ ਹੁਣ ਬਜ਼ੁਰਗ ਪਤੀ ਸਲਾਖਾਂ ਪਿੱਛੇ ਹੈ, ਕਿਉਂਕਿ ਉਹ ਡਾਕਟਰੀ ਖਰਚਿਆਂ ਦਾ ਭੁਗਤਾਨ ਨਹੀਂ ਕਰਨਾ ਚਾਹੁੰਦਾ ਸੀ। ਫੋਕਸ 4 ਦੁਆਰਾ ਪ੍ਰਾਪਤ ਅਦਾਲਤੀ ਦਸਤਾਵੇਜ਼ਾਂ ਮੁਤਾਬਕ ਰੋਨੀ ਵਿਗਸ ਨੇ ਕਥਿਤ ਤੌਰ ਤੇ ਆਪਣੀ ਪਤਨੀ ਦਾ ਮੂੰਹ ਢੱਕਿਆ ਹੋਇਆ ਸੀ ਤੇ ਜਦੋਂ ਉਹ ਹਸਪਤਾਲ ਦੇ ਬਿਸਤਰੇ ਤੇ ਲੇਟੀ ਹੋਈ ਸੀ। ਜਾਣਕਾਰੀ ਮੁਤਾਬਕ ਉਸਨੇ ਪਤਨੀ ਦੇ ਗਲੇ ਨੂੰ ਆਪਣੇ ਹੱਥਾਂ ਨਾਲ ਦਬਾ ਦਿੱਤਾ ਤੇ ਉਸ ਦੀ ਜਾਨ ਲੈ ਲਈ। ਉਸ ਦੀ ਪਤਨੀ ਦਾ ਅਦਾਲਤ ਦੇ ਦਸਤਾਵੇਜ਼ਾਂ 'ਚ ਨਾਮ ਨਹੀਂ ਦੱਸਿਆ ਗਿਆ। ਸ਼ੁੱਕਰਵਾਰ ਦੀ ਰਾਤ ਨੂੰ ਉਹ ਡਾਇਲਸਿਸ ਪੋਰਟ ਨੂੰ ਬਦਲਣ ਲਈ ਸੈਂਟਰ ਪੁਆਇੰਟ ਮੈਡੀਕਲ ਸੈਂਟਰ 'ਚ ਰਹਿ ਰਹੀ ਸੀ, ਜਦੋਂ ਇਸ ਹਮਲੇ ਦੀਆਂ ਰਿਪੋਰਟਸ ਤੇ ਅਧਿਕਾਰੀਆਂ ਨੂੰ ਉਸ ਦੇ ਵਾਰਡ 'ਚ ਬੁਲਾਇਆ ਗਿਆ ਸੀ।
ਰੋਨੀ ਵਿਕਸ ਨੇ ਕਥਿਤ ਤੌਰ ਤੇ ਆਪਣੀ ਪਤਨੀ ਦੀਆਂ ਚੀਕਾਂ ਨੂੰ ਦਬਾਉਣ ਤੇ ਫਿਰ ਉਸ ਨੂੰ ਨੰਗੇ ਹੱਥਾਂ ਨਾਲ ਗਲਾ ਘੁੱਟਣ ਦਾ ਇਕਬਾਲ ਵੀ ਕੀਤਾ। ਪੁਲਿਸ ਵਿਭਾਗ ਨੇ ਉਸ ਨੂੰ ਆਪਣੇ ਬਿਸਤਰੇ 'ਚ ਗੈਰ ਜਵਾਬਦੇਹ ਅਤੇ ਬੰਦ ਹੋਈ ਨਬਜ਼ ਨਾਲ ਪਾਇਆ, ਜਦਕਿ ਗਵਾਹਾਂ ਨੇ ਦੱਸਿਆ ਕਿ ਉਸ ਦੀ ਗਰਦਨ ਤੇ ਸ਼ੱਕੀ ਨਿਸ਼ਾਨ ਵੀ ਸਨ। ਵਿਕਸ, ਜਿਸ ਦੀ ਉਮਰ ਸਥਾਨਕ ਮੀਡੀਆ ਦੁਆਰਾ 75 ਜਾਂ 76 ਸਾਲ ਦੇ ਕਰੀਬ ਦੱਸੀ ਗਈ ਸੀ, ਹਸਪਤਾਲ ਤੋਂ ਭੱਜ ਗਿਆ। ਉਹ ਪਹਿਲਾਂ ਕਿਤੇ ਵੀ ਨਹੀਂ ਮਿਲਿਆ, ਪਰ ਬਾਅਦ 'ਚ ਉਹ ਵਾਪਸ ਆ ਗਿਆ ਤੇ ਕਥਿਤ ਤੌਰ ਤੇ ਕਤਲ ਦਾ ਇਕਬਾਲ ਕਰ ਲਿਆ। ਪੁਲਿਸ ਨੇ ਫਲਸਤੀਨ ਪੱਖੀ ਵਿਦਿਆਰਥੀਆਂ ਵੱਲੋਂ ਵਾਸ਼ਿੰਗਟਨ ਡੀਸੀ 'ਚ ਜਾਰਜ ਵਾਸ਼ਿੰਗਟਨ ਯੂਨੀਵਰਸਿਟੀ ਅੰਦਰ ਲਾਏ ਕੈਂਪਾਂ ਨੂੰ ਤੜਕੇ ਉਦੋਂ ਉਖੇੜ ਦਿੱਤਾ, ਜਦੋਂ ਦਰਜਨਾਂ ਪ੍ਰਦਰਸ਼ਨਕਾਰੀਆਂ ਨੇ ਯੂਨੀਵਰਸਿਟੀ ਮੁਖੀ ਏਲੇਨ ਗ੍ਰੀਨਬਰਗ ਦੀ ਰਿਹਾਇਸ਼ ਵੱਲ ਮਾਰਚ ਕੀਤਾ। ਪੁਲਿਸ ਨੇ 33 ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹ ਪਲਾਜ਼ਾ ਦੇ ਅੱਗੇ ਐਚ ਸਟਰੀਟ ਅਤੇ ਯੂਨੀਵਰਸਿਟੀ ਯਾਰਡ ਖਾਲੀ ਨਾ ਕਰਨਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਯੂਨੀਵਰਸਿਟੀ ਅਧਿਕਾਰੀਆਂ ਨੇ ਵੀ ਚੇਤਾਵਨੀ ਦਿੱਤੀ ਸੀ ਕਿ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਮੁਅੱਤਲ ਕਰ ਦਿੱਤਾ ਜਾਵੇਗਾ। ਯੂਨੀਵਰਸਿਟੀ ਨੇ ਇੱਕ ਬਿਆਨ 'ਚ ਕਿਹਾ ਕਿ ਉਹ ਵਿਦਿਆਰਥੀਆਂ ਦੇ ਪ੍ਰਗਟਾਵੇ ਦੀ ਆਜ਼ਾਦੀ ਦੇ ਹੱਕ ਦੀ ਰੱਖਿਆ ਲਈ ਵਚਨਬੱਧ ਹੈ, ਪਰ ਕੈਂਪ ਲਾਉਣਾ ਗੈਰ ਕਾਨੂੰਨੀ ਸਰਗਰਮੀ ਹੈ, ਜਿਸ ਨਾਲ ਯੂਨੀਵਰਸਿਟੀ ਦੀਆਂ ਨੀਤੀਆਂ ਅਤੇ ਸ਼ਹਿਰ ਦੇ ਨਿਯਮਾਂ ਦੀ ਸਿੱਧੀ ਉਲੰਘਣਾ ਹੁੰਦੀ ਹੈ। ਸਥਾਨਕ ਮੀਡੀਆ ਮੁਤਾਬਕ ਕੁਝ ਪ੍ਰਦਰਸ਼ਨਕਾਰੀਆਂ ਨੂੰ ਕੈਂਪ 'ਚ ਦਾਖਲ ਹੋਣ ਤੋਂ ਰੋਕਣ ਲਈ ਮਿਰਚਾਂ ਦਾ ਸਪਰੇਅ ਵੀ ਕੀਤਾ ਗਿਆ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਯੂਨੀਵਰਸਿਟੀ ਆਫ ਸ਼ਿਕਾਗੋ 'ਚ ਫਲਸਤੀਨ ਪੱਖੀਆਂ ਦੇ ਕੈਂਪ ਹਟਾ ਦਿੱਤੇ ਗਏ ਸਨ। ਕਰੀਬ 3 ਹਫ਼ਤੇ ਪਹਿਲਾਂ ਕੋਲੰਬੀਆ ਯੂਨੀਵਰਸਿਟੀ 'ਚ ਸ਼ੁਰੂ ਕੀਤੇ ਗਏ ਪ੍ਰਦਰਸ਼ਨਾਂ ਦਾ ਭਾਂਬੜ ਅਮਰੀਕਾ ਦੀਆਂ ਹੋਰ ਯੂਨੀਵਰਸਿਟੀਜ਼ ਅਤੇ ਯੂਰਪ ਤੱਕ ਫੈਲ ਗਿਆ ਹੈ। ਕੁਝ ਕਾਲਜਾਂ ਨੇ ਫੌਰੀ ਪ੍ਰਦਰਸ਼ਨਾਂ ਤੇ ਨੱਥ ਪਾ ਲਈ ਸੀ, ਪਰ ਕੁਝ ਨੂੰ ਪੁਲਿਸ ਸੱਦਣੀ ਪਈ। ਜਾਣਕਾਰੀ ਮੁਤਾਬਕ 18 ਅਪ੍ਰੈਲ ਤੋਂ ਲੈ ਕੇ ਹੁਣ ਤੱਕ 50 ਕੈਂਪਸਸ 'ਚ 2600 ਤੋਂ ਵੱਧ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਕਨੈਕਟਿਕ ਦੀ ਵੈਸਲੇਯਾਨ ਯੂਨੀਵਰਸਿਟੀ 'ਚ ਫਲਸਤੀਨ ਪੱਖੀ ਪ੍ਰਦਰਸ਼ਨਕਾਰੀਆਂ ਦੇ ਕੈਂਪਾਂ ਦੀ ਗਿਣਤੀ 100 ਤੋਂ ਵੱਧ ਹੋ ਗਈ ਹੈ। ਯੂਨੀਵਰਸਿਟੀ ਦੇ ਮੁਖੀ ਮਾਈਕਲ ਰੋਥ ਨੇ ਕਿਹਾ ਹੈ ਕਿ ਪ੍ਰਦਰਸ਼ਨਕਾਰੀਆਂ ਦੀ ਭਾਵਨਾ ਅਹਿਮ ਹੈ, ਕਿਉਂਕਿ ਉਹ ਬੇਕਸੂਰ ਲੋਕਾਂ ਦੀਆਂ ਹੱਤਿਆਵਾਂ ਵੱਲ ਧਿਆਨ ਖਿੱਚ ਰਹੇ ਨੇ। ਉਧਰ ਇਜ਼ਰਾਈਲੀ ਫੌਜ ਨੇ ਗਾਜ਼ਾ 'ਚ ਅਹਿਮ ਲਾਂਘਾ ਕੇਰੇਮ ਸ਼ਾਲੋਮ ਮਾਨਵੀ ਸਹਾਇਤਾ ਲਈ ਮੁੜ ਖੋਲ੍ਹ ਦਿੱਤਾ ਹੈ। ਇਸ ਲਾਂਘੇ ਨੂੰ ਹਮਾਸ ਦੇ ਰਾਕੇਟ ਹਮਲੇ ਮਗਰੋਂ ਕਰੀਬ 3 ਦਿਨ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਜਿਸ 'ਚ 4 ਇਜ਼ਰਾਈਲੀ ਜਵਾਨ ਮਾਰੇ ਗਏ ਸਨ। ਇਜ਼ਰਾਈਲੀ ਟੈਂਕ ਬ੍ਰਿਗੇਡ ਨੇ ਗਾਜ਼ਾ ਅਤੇ ਮਿਸਰ ਵਿਚਕਾਰ ਰਫਾਹ ਨੇੜਲੇ ਲਾਂਘੇ ਤੇ ਮੰਗਲਵਾਰ ਨੂੰ ਕਬਜ਼ਾ ਕਰ ਲਿਆ ਸੀ, ਜੋ ਅਜੇ ਵੀ ਬੰਦ ਪਿਆ ਹੈ। ਖਬਰ ਏਜੰਸੀ ਦੇ ਪੱਤਰਕਾਰਾਂ ਨੇ ਇਲਾਕੇ 'ਚ ਰਾਤ ਸਮੇਂ ਤੇਜ਼ ਧਮਾਕਿਆਂ ਤੇ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਇਲਾਕੇ 'ਚ ਬੁੱਧਵਾਰ ਤੜਕੇ ਦੋ ਵੱਡੇ ਧਮਾਕੇ ਵੀ ਸੁਣਾਈ ਦਿੱਤੇ। ਗਾਜ਼ਾ ਦੇ ਸਿਹਤ ਮੰਤਰਾਲੇ ਨੇ ਕਿਹਾ ਕਿ ਇਲਾਜ ਲਈ ਰਫਾਹ ਲਾਂਘੇ ਤੋਂ ਜਾਣ ਵਾਲੇ 46 ਮਰੀਜ਼ ਹੁਣ ਫਸ ਗਏ ਨੇ। ਸੰਯੁਕਤ ਰਾਸ਼ਟਰ ਏਜੰਸੀਆਂ ਤੇ ਸਹਾਇਤਾ ਗਰੁੱਪਸ ਨੇ ਪਿਛਲੇ ਕੁਝ ਹਫ਼ਤਿਆਂ ਤੋਂ ਮਾਨਵੀ ਸਹਾਇਤਾ ਤੇਜ਼ ਕਰ ਦਿੱਤੀ ਹੈ, ਕਿਉਂਕਿ ਇਜ਼ਰਾਈਲ ਨੇ ਅਮਰੀਕਾ ਅਤੇ ਉਸ ਦੇ ਭਾਈਵਾਲਾਂ ਦੇ ਦਬਾਅ ਹੇਠ ਕੁਝ ਪਾਬੰਦੀਆਂ ਹਟਾਉਣ ਦੀਆਂ ਉੱਤਰ 'ਚ ਵਾਧੂ ਲਾਂਘਾ ਖੋਲ੍ਹ ਦਿੱਤਾ ਹੈ।
ਉਂਝ ਸਹਾਇਤਾ ਕਰਮੀਆਂ ਨੇ ਕਿਹਾ ਕਿ ਰਫਾਹ ਲਾਂਘਾ ਬੰਦ ਹੋਣ ਨਾਲ ਟਰੱਕਾਂ ਅਤੇ ਜਨਰੇਟਰਾਂ ਲਈ ਈਂਧਣ ਦਾ ਦਾਖਲਾ ਰੁਕ ਜਾਵੇਗਾ, ਜਿਸ ਦੇ ਗੰਭੀਰ ਸਿੱਟੇ ਨਿਕਲਣਗੇ। ਉਧਰ ਸੰਯੁਕਤ ਰਾਸ਼ਟਰ ਆਖਦਾ ਆ ਰਿਹਾ ਹੈ ਕਿ ਉੱਤਰੀ ਗਾਜ਼ਾ 'ਚ ਕਾਲ ਵਰਗੇ ਹਾਲਾਤ ਬਣੇ ਹੋਏ ਨੇ। ਅਮਰੀਕਾ ਲਈ ਦੂਜੇ ਵਿਸ਼ਵ ਯੁੱਧ ਦੌਰਾਨ ਜੀ ਜਾਨ ਨਾਲ ਲੜਨ ਵਾਲੇ ਹੈਰੋਲਡ ਟੈਰੈਂਸ ਇੱਕ ਵਾਰ ਫੇਰ ਸੁਰਖੀਆਂ 'ਚ ਨੇ। ਉਹ ਅਗਲੇ ਮਹੀਨੇ ਫਰਾਂਸ 'ਚ ਆਪਣੀ ਪ੍ਰੇਮਿਕਾ ਨਾਲ ਵਿਆਹ ਕਰਨ ਜਾ ਰਹੇ ਨੇ। ਉਹਨਾਂ ਦੀ ਉਮਰ 100 ਸਾਲ ਹੈ ਤੇ ਉਸ ਦੀ ਪ੍ਰੇਮਿਕਾ 96 ਸਾਲ ਦੀ ਹੈ। ਦੋਵੇਂ 2021 ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਨੇ। ਵਿਆਹ ਲਈ ਥਾਂ ਵੀ ਬਹੁਤ ਖਾਸ ਚੁਣੀ ਗਈ ਹੈ। ਉਸਨੇ ਦੱਸਿਆ ਕਿ ਵਿਆਹ ਉਸ ਬੀਚ ਤੇ ਹੋ ਰਿਹਾ ਜਿੱਥੇ ਵਿਸ਼ਵ ਯੁੱਧ ਦੌਰਾਨ ਅਮਰੀਕੀ ਫੌਜੀ ਲੜਨ ਲਈ ਮੈਦਾਨ 'ਚ ਉਤਰੇ ਸਨ। ਜਾਣਕਾਰੀ ਮੁਤਾਬਕ ਹੈਰੋਲਡ ਆਪਣੇ ਵਿਆਹ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ। ਉਹ ਆਪਣੇ ਵਿਆਹ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਨੇ। ਹੈਰੋਲਡ ਨੇ 1940 ਦੇ ਦਹਾਕੇ ਦੌਰਾਨ ਅਮਰੀਕੀ ਹਵਾਈ ਸੈਨਾ 'ਚ ਸੇਵਾ ਕੀਤੀ ਸੀ, ਜਿਸ ਲਈ ਡੀ-ਡੇ ਲੈਂਡਿੰਗ ਦੀ 80ਵੀਂ ਵਰ੍ਹੇਗੰਢ ਮੌਕੇ 6 ਜੂਨ ਵਾਲੇ ਦਿਨ ਹੈਰੋਲਡ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ। ਇਹ ਉਹ ਇਤਿਹਾਸਕ ਦਿਨ ਸੀ ਜਦੋਂ ਅਮਰੀਕਾ ਨੇ ਸਹਿਯੋਗੀ ਦੇਸ਼ਾਂ ਨਾਲ ਮਿਲ ਕੇ ਵਿਸ਼ਵ ਯੁੱਧ ਦਾ ਰੁਖ ਬਦਲ ਦਿੱਤਾ ਸੀ। ਇਸ ਯੁੱਧ 'ਚ ਹੈਰੋਲਡ ਉਹਨਾਂ ਕੁਝ ਖਾਸ ਖੁਸ਼ਕਿਸਮਤ ਵਿਅਕਤੀਆਂ 'ਚੋਂ ਸਨ ਜੋ ਜਿਉਂਦੇ ਵਾਪਸ ਪਰਤ ਆਏ ਸਨ। ਸਨਮਾਨ ਤੋਂ 2 ਦਿਨ ਬਾਅਦ ਹੈਰੋਲਡ ਅਧਿਕਾਰਤ ਤੌਰ ਤੇ ਫਰਾਂਸ ਦੇ ਉਸ ਤੱਟ ਤੇ ਆਪਣੀ ਪ੍ਰੇਮਿਕਾ ਜੀਨ ਸਵੈਰਲਿਨ ਨਾਲ ਵਿਆਹ ਕਰਵਾਉਣਗੇ, ਜਿੱਥੇ ਦੂਜੇ ਵਿਸ਼ਵ ਯੁੱਧ 'ਚ ਅਮਰੀਕੀ ਸੈਨਿਕ ਉਤਰੇ ਸਨ। ਵਿਆਹ ਦੀ ਰਸਮ ਸ਼ਹਿਰ ਦੇ ਮੇਅਰ ਦੀ ਮੌਜੂਦਗੀ 'ਚ ਹੋਵੇਗੀ। ਟੈਰੈਂਸ ਨੇ AFP ਨਾਲ ਇੱਕ ਇੰਟਰਵਿਊ 'ਚ ਕਿਹਾ, ਇਹ ਇੱਕ ਅਜਿਹੀ ਪ੍ਰੇਮ ਕਹਾਣੀ ਹੈ ਜੋ ਤੁਸੀਂ ਪਹਿਲਾਂ ਕਦੀ ਨਹੀਂ ਸੁਣੀ ਹੋਵੇਗੀ। ਫਲੋਰੀਡਾ 'ਚ ਸਵੈਰਲਿਨ ਦੇ ਘਰ ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਇੱਕ ਦੂਜੇ ਨੂੰ ਨੌਜਵਾਨਾਂ ਵਾਂਗ ਮਿਲੇ, ਹੱਥ ਫੜੇ, ਇੱਕ ਦੂਜੇ 'ਚ ਗੁਆਚ ਗਏ। ਸਵੈਰਲਿਨ ਆਪਣੇ ਮੰਗੇਤਰ ਬਾਰੇ ਕਹਿੰਦੀ ਹੈ ਕਿ ਉਹ ਉਸ ਨੂੰ ਬਹੁਤ ਪਿਆਰ ਕਰਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.